ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿੱਚ ਡਾਇਰੈਕਟਰ ਪੀ ਐਚ ਐਸ ਸੀ ਅਨਿਲ ਗੋਇਲ ਪੁੱਜੇ, ਜਿਨ੍ਹਾਂ ਵੱਲੋਂ ਸਮੂਹ ਸਟਾਫ ਤੇ ਡਾਕਟਰਾਂ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਕੋਲੋਂ ਅੰਕੜੇ ਵੀ ਇਕੱਠੇ ਕੀਤੇ ਗਏ ਅਤੇ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਮਰੀਜ਼ਾਂ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਮਰੀਜ਼ਾਂ ਨੂੰ ਆਵੇਂ ਦਿੱਕਤਾਂ ਵੀ ਨੋਟ ਕੀਤੀਆਂ ਗਈਆਂ ਅਤੇ ਕਿਹਾ ਗਿਆ ਕਿ ਉਹ ਕਿਸੇ ਵੇਲੇ ਵੀ ਇੱਥੇ ਆ ਸਕਦੇ ਹਨ ਤੇ ਕਦੋਂ ਮਰਜ਼ੀ ਡਾਕਟਰਾਂ ਨੂੰ ਚੈੱਕ ਕਰ ਸਕਦੇ ਹਨ। ਜੇਕਰ ਕੋਈ ਕੰਪਲੇਂਟ ਹੈ, ਜੇਕਰ ਸਫਾਈ ਵਿੱਚ ਹਸਪੀਟਲ ਦੇ ਕੋਈ ਕੁਤਾਹੀ ਪਾਈ ਜਾਂਦੀ ਹੈ, ਉਸ ਖਿਲਾਫ ਸਖਤ ਐਕਸ਼ਨ ਹੋਵੇਗਾ। ਉਹਨਾਂ ਬੋਲਦੇ ਕਿਹਾ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਚੰਗੀਆਂ ਸਿਹਤ ਸੁਵਿਧਾਵਾਂ ਦੇਣ ਦਾ ਲੋਕਾਂ ਨੂੰ ਜੋ ਵਾਅਦਾ ਕੀਤਾ ਗਿਆ ਹੈ, ਉਹਨਾਂ ਨੂੰ ਪੂਰਾ ਕਰਨਾ ਉਹਨਾਂ ਦਾ ਮੁੱਖ ਮੰਤਵ ਹੈ। ਅਤੇ ਬੋਲਦੇ ਹੋਏ ਡਾਇਰੈਕਟਰ ਪੀ ਐਚ ਐਸ ਸੀ ਅਨਿਲ ਗੋਇਲ ਨੇ ਕਿਹਾ ਕਿ ਕਿ ਕੋਈ ਵੀ ਸਫਾਈ ਕਰਮਚਾਰੀ ਸਫਾਈ ਤੋਂ ਇਲਾਵਾ ਹੋਰ ਕੋਈ ਕੰਮ ਕਰਦਾ ਹੈ, ਚਾਹੇ ਉਹ ਈ ਸੀ ਜੀ ਦਾ ਹੈ, ਦਵਾਈਆਂ ਦਾ ਹੈ, ਟਾਂਕਿਆਂ ਦਾ ਹੈ ਜਾਂ ਵਾਰਡ ਬੁਆਏ ਦਾ ਹੈ, ਤਾਂ ਉਹਨਾਂ ਖਿਲਾਫ ਸਖਤ ਐਕਸ਼ਨ ਹੋਵੇਗਾ ਜੋ ਉਹਨਾਂ ਤੋਂ ਇਹ ਕੰਮ ਕਰਾਉਂਦਾ ਹੈ। ਇੱਥੇ ਬੋਲਦੇ ਹੋਏ ਹੋਰ ਡਾਕਟਰ ਅਨਿਲ ਗੋਇਲ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਚੈਕਿੰਗ ਤਾਂ ਇੱਕ ਥੋੜਾ ਜਿਹਾ ਖੁਰਦਰਾ ਜਿਹਾ ਸ਼ਬਦ ਹੈ। ਐਕਚੁਅਲੀ ਤਾਂ ਸਪੋਰਟਿਵ ਸੁਪਰਵਿਜ਼ਨ ਤੇ ਆਉਂਦੇ ਹਾਂ ਤੇ ਸਰਕਾਰ ਹਮੇਸ਼ਾ ਹੀ ਇਹ ਮਹਿਸੂਸ ਕਰਦੀ ਹੈ ਕਿ ਜਿਹੜੇ ਸਾਡੇ ਦੂਰ ਦੁਰਾਡੇ ਦੇ ਹਸਪੀਟਲ ਹੈ, ਉਹ ਵੀ ਵਿਜ਼ਿਟ ਕੀਤੇ ਜਾਣ, ਤਾਂ ਕਿ ਜਿਹੜੇ ਉੱਥੋਂ ਦੇ ਲੋਕ ਹੈ, ਉਹਨਾਂ ਨੂੰ ਵੀ ਮਿਆਰੀ ਜਿਹੜੀਆਂ ਸਿਹਤ ਸੁਵਿਧਾਵਾਂ ਹੈਗੀਆਂ, ਉਹ ਮਿਲ ਸਕਣ। ਉੱਥੋਂ ਜਾ ਕੇ ਸਟਾਫ ਦੇ ਨਾਲ ਇੰਟਰੈਕਟ ਕਰੀਏ, ਮਰੀਜ਼ਾਂ ਦੇ ਨਾਲ ਇੰਟਰੈਕਟ ਕਰੀਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੁੱਛੀਏ ਕਿ ਸਟਾਫ ਨੂੰ ਹੋਰ ਕੀ ਚਾਹੀਦਾ, ਮਰੀਜ਼ਾਂ ਨੂੰ ਵੀ ਪੁੱਛੀਏ ਕਿ ਉਹਨਾਂ ਨੂੰ ਇੱਥੇ ਹੋਰ ਕਿਹੜੇ ਕਿਹੜੇ ਚੀਜ਼ਾਂ ਦੀ ਲੋੜ ਹੈਗੀ ਹੈ ਤੇ ਜਿਹੜੇ ਕੰਮ ਔਨ the spot ਹੋਣ ਵਾਲੇ ਔਨ the spot ਕਰੀਏ, ਜਿਨ੍ਹਾਂ ਦੀ ਕੋਈ ਵਿਉਂਤਬੰਦੀ ਕਰਨੀ ਹੈ ਤਾਂ ਉਹ ਵਿਉਂਤਬੰਦੀ। ਮੈਂ ਦੇਖਿਆ ਤੇ ਜਿਹੜੇ ਸਾਡੇ ਇੱਥੇ ਐਸਐਮਓ ਸਾਹਿਬ ਹੈ, ਸਾਡੇ ਸਿਵਲ ਸਰਜਨ ਹੈ ਔਰ ਡੀਐਮਸੀ ਸਾਹਿਬ ਹੈ, ਸਾਡਾ ਸਾਰਾ ਪੈਰਾਮੈਡੀਕਲ ਸਟਾਫ ਹੈ, ਸਾਡੇ ਸਵੀਪਰਸ, ਵਾਰਡ ਅਟੈਂਡੈਂਟਸ ਔਰ ਸਾਡੇ ਕੰਪਿਊਟਰ ਆਪਰੇਟਰਸ, ਮੈਂ ਜਾ ਕੇ ਦੇਖ ਕੇ ਆਇਆ। ਜਿਹੜੀ ਸਭ ਤੋਂ ਅੱਛੀ ਗੱਲ ਮੈਨੂੰ ਫਾਜ਼ਿਲਕਾ 'ਚ ਲੱਗੀ, ਸਾਰਿਆਂ ਬੜੇ ਸਾਰਿਆਂ ਨੂੰ ਬੜਾ ਚਾਅ ਸੀ ਆਪਦਾ ਕੰਮ ਦੱਸਣ ਦਾ ਕਿ ਸਰ, ਸਾਡਾ ਆਹ ਕੰਮ ਹੈਗਾ, ਤੁਸੀਂ ਆਹ ਦੇਖੋ ਜੀ। ਚਾਹੇ ਉਹ ਮਾਈਕਰੋ ਲੈਬ ਸੀ, ਚਾਹੇ ਜਿੱਥੇ ਪਰਚੀ ਬਣਦੀ ਹੈ, ਚਾਹੇ ਸਾਡੇ ਈਐਨਟੀ ਸਰਜਨ ਸੀਗੇ, ਉਹਨਾਂ ਨੂੰ ਕੁਝ ਸਮਾਨ ਚਾਹੀਦਾ ਸੀਗਾ। ਔਰ ਹੁਣੇ ਸਰਕਾਰ ਜਿਹੜੀ ਹੈਗੀ ਹੈ, ਇੱਥੇ ਡਾਇਲਸਿਸ ਸੈਂਟਰ ਵੀ ਖੋਲ੍ਹਣ ਜਾ ਰਹੀ ਹੈ ਬਹੁਤ ਛੇਤੀ, ਬਿਲਕੁਲ ਫ੍ਰੀ ਆਫ ਕਾਸਟ ਮਰੀਜ਼ਾਂ ਵਾਸਤੇ। ਅਸੀਂ ਉਹ ਵੀ ਕਰਨ ਜਾ ਰਹੇ ਹਾਂ। ਇਹ ਸਾਰੀ ਜਿਹੜਾ ਇੱਥੋਂ ਦਾ ਸਟਾਫ ਹੈ, ਉਸ ਦਾ ਹੀ ਉੱਦਮ ਹੈ। ਜਿਹੜੀ ਤੁਸੀਂ ਇਹ ਗੱਲ ਕੀਤੀ ਕਿ ਪਹਿਲਾਂ ਨਹੀਂ ਸੀਗੀ, ਤੇ ਮੈਂ ਆਪਦੇ ਸਟਾਫ ਨੂੰ ਦੱਸ ਦੇਣਾ ਚਾਹੁੰਦਾ ਕਿ ਮੇਰਾ ਕੋਈ ਪਤਾ ਨਹੀਂ ਹੈਗਾ ਕਿ ਮੈਂ ਕਿਹੜੇ ਦਿਨ ਕਿਹੜੇ ਸਮੇਂ ਉਰੇ ਆ ਜਾਣਾ। ਠੀਕ ਹੈ ਜੀ। ਤੇ ਦੇਖੋ, ਜਿਹੜਾ ਸਾਡਾ ਹਸਪੀਟਲ ਆ, ਉਹ ਤਾਂ ਹੀ ਸੋਹਣਾ ਹੈਗਾ ਜੇ ਉਹ ਸਾਫ਼ ਸੁਥਰਾ ਹੈ। ਪਹਿਲੀ ਤਾਂ ਸਫਾਈ ਹੈ ਅੰਦਰ ਆਉਣ ਸਾਰ, ਤੇ ਜਿਹੜੀਆਂ ਕੋਈ ਛੋਟੀਆਂ ਮੋਟੀਆਂ ਕੋਈ ਕਮੀਆਂ ਹੈਗੀਆਂ, ਉਹ ਸਾਰੀਆਂ ਮਾਨਯੋਗ ਸਿਵਲ ਸਰਜਨ ਸਾਹਿਬ ਨੂੰ, ਇੱਥੋਂ ਦੇ ਐਸਐਮਓ ਸਾਹਿਬ ਨੂੰ ਲਿਖਵਾਤੀਆਂ ਔਰ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਕਿ ਉਹ ਠੀਕ ਕਰ ਦੇਣਗੇ। ਮੈਨੂੰ ਇਹ ਦੱਸਦੇ ਹੋਏ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਲਗਭਗ ਅੱਠ ਸੌ ਮਰੀਜ਼ ਓਪੀਡੀ ਦੇ ਵਿੱਚ ਆਉਂਦਾ ਹੈ। ਸਾਡੇ ਆਰਥੋਪੈਡਿਕ ਸਰਜਨ ਹੈ, ਬੜੀਆਂ ਪੰਜਾਹ ਪੰਜਾਹ ਆਪਰੇਸ਼ਨ ਕਰਦੇ ਆ, ਗੋਡੇ ਵੀ ਬਦਲ ਰਹੇ ਆ।
ਸਾਡੀ ਇਹ ਗਾਇਨਾਕੋਲੋਜਿਸਟ ਹੈਗੀਆਂ, ਬਹੁਤ ਮਿਹਨਤ ਕਰ ਰਹੀਆਂ, ਮੈਂ ਅੱਜ ਦੇਖ ਕੇ ਆਇਆ। ਅਲਟਰਾਸਾਊਂਡ ਵਾਲੇ ਡਾਕਟਰ ਹੈ, ਸਾਡੇ ਡੈਂਟਲ ਸਰਜਨ ਹੈ, ਬਹੁਤ ਅੱਛਾ ਕੰਮ ਕਰ ਰਹੇ ਹੈ। ਐਕਸਰੇ ਦੇ ਵਿੱਚ ਵੀ ਸਾਡਾ ਬਹੁਤ ਅੱਛਾ ਕੰਮ ਹੋ ਰਿਹਾ, ਲੇਕਿਨ ਫਿਰ ਵੀ ਬਹੁਤ ਸੁਧਾਰ ਦੀ ਲੋੜ ਹੈ ਇੱਥੇ। ਹੁਣ ਸਿਵਲ ਸਰਜਨ ਸਾਹਿਬ ਤਾਂ ਮੇਰੇ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ, ਉਹਨਾਂ ਨੂੰ ਪਤਾ ਹੈ। ਤਾਂ ਮੈਨੂੰ ਮੈਂ ਪੁਰ ਉਮੀਦ ਹਾਂ ਕਿ ਉਹ ਜਿੱਥੇ ਮੈਂ ਛੱਡ ਕੇ ਜਾਵਾਂਗਾ ਬਾਗਡੋਰ, ਉੱਥੋਂ ਉਸ ਨੂੰ ਫੜ ਕੇ ਅਸੀਂ ਉਹ ਸਾਰਾ ਪੂਰਾ ਕਰਾਂਗੇ। ਔਰ ਇੱਥੇ ਮੈਂ ਮੀਡੀਆ ਦਾ ਵੀ ਬਹੁਤ ਧੰਨਵਾਦੀ ਹਾਂ। ਤਿੰਨ ਘੰਟੇ ਮੇਰੀ ਵੇਟ ਕਰਦੇ ਰਹਿਣਾ ਇੱਕ ਬਾਈਟ ਲੈਣ ਲਈ, ਦੋ ਸ਼ਬਦ ਸੁਣਨ ਲਈ, ਇਸ ਦਾ ਮਤਲਬ ਇਹ ਹੈਗਾ ਕਿ ਜਿਹੜਾ ਮੀਡੀਆ ਹੈਗਾ, ਉਸ ਨੂੰ ਆਪਣੇ ਲੋਕਲ ਹਸਪਤਾਲ ਦੇ ਵਿੱਚ ਬਹੁਤ ਇੰਟਰਸਟ ਹੈ ਕਿ ਉਸ ਦੇ ਵਿੱਚ ਸੁਧਾਰ ਹੋਵੇ, ਉਹ ਮਰੀਜ਼ਾਂ ਦਾ ਸੁਧਾਰ ਚਾਹੁੰਦਾ ਹੈ। ਤਾਂ ਇਸ ਲਈ ਸਾਰੇ ਮੀਡੀਆ ਭਰਾਵਾਂ ਦਾ ਵੀ ਬਹੁਤ ਧੰਨਵਾਦ।
ਤੁਹਾਨੂੰ ਇੱਕ ਵੀਡੀਓ ਪ੍ਰੋਵਾਈਡ ਕਰਾਉਣਾ ਹੁਣ ਇਸ ਤੋਂ ਬਾਅਦ, ਉਹਦੇ ਵਿੱਚ ਕਵਿਤਾ ਸਿੰਘ ਮੈਡਮ ਕੋਲ ਬੈਠੇ ਸੀ, ਐਮਐਲਏ ਸਾਹਿਬ ਬੈਠੇ ਸੀ, ਏਡੀ ਸਾਹਿਬ ਬੈਠੇ ਸੀ, ਆਪਣੇ ਰੋਹਿਤ ਗੋਇਲ ਜੀ ਕੋਲ ਸੀ। ਉਹ ਸਫਾਈ ਕਰਮਚਾਰੀ ਸਭ ਦੇ ਸਾਹਮਣੇ ਲਾਈਵ ਵੀਡੀਓ ਬਣੀ ਹੈ, ਉਹ ਕਹਿ ਰਹੇ ਛੱਤੀ ਕਰਮਚਾਰੀ ਹੈ, ਸ਼ਾਇਦ ਛੱਤੀ ਜਾਂ ਉਨਤਾਲੀ, ਉਹਦੇ ਤੇਰਾਂ ਬੰਦੇ ਸਫਾਈ ਕਰ ਰਹੇ ਹਨ, ਬਾਕੀ ਬੰਦੇ ਕੋਈ ਈਸੀਜੀ ਕਰ ਰਿਹਾ ਹੈ, ਕੋਈ ਸੀਟੀ, ਕੁਝ ਅਲੱਗ ਅਲੱਗ ਕੰਮ ਕਰ ਰਹੇ ਨੇ, ਕਹਿੰਦਾ ਕੋਈ ਵਾਰਡ ਬੋਏ ਬਣਿਆ, ਕੁਝ ਬਣਿਆ ਹੋਇਆ। ਤੇ ਲਾਈਵ ਵੀਡੀਓ ਬੋਲਿਆ ਸਰ, ਉਹਦੇ ਥੋੜਾ ਜਾਣ ਕੇ ਦੱਸੋ ਵੀ ਕੀ ਮੈਟਰ ਸਰ ਇਹ ਵਾਲਾ।
ਮੇਰੇ ਧਿਆਨ 'ਚ ਨਹੀਂ ਹੈ ਜੀ, ਤੁਸੀਂ ਕੋਈ ਗੱਲ ਨਹੀਂ, ਮੈਂ ਜਿਹੜੇ ਸੰਬੰਧਿਤ ਅਫਸਰ ਸਾਹਿਬਾਨ ਹੈਗੇ ਆ, ਉਹਨਾਂ ਤੋਂ ਉਸ ਦੀ ਫੀਡਬੈਕ ਲੈ ਲਾਂਗਾ ਔਰ ਜੇ ਕਿਤੇ ਕੁਝ ਵੀ ਠੀਕ ਕਰਨ ਵਾਲਾ ਹੈਗਾ ਤਾਂ ਡੈਫੀਨੇਟਲੀ ਐਜ਼ ਪਰ ਲਾਅ ਉਸ ਨੂੰ ਠੀਕ ਕਰਨ ਲਈ ਮੈਂ ਬਹੁਤ ਸਖਤ ਹੁਕਮ ਕਰਕੇ ਜਾਵਾਂਗਾ।
ਤੁਹਾਨੂੰ ਵੀਡੀਓ ਹੋਣੀ ਤੁਹਾਨੂੰ ਤੁਹਾਨੂੰ ਦੇ ਰਿਪੋਰਟ ਵਾਸਤੇ।
ਹੋਰ ਦੱਸੋ।
ਤੁਸੀਂ ਸਮਝਦਾਰ ਸਰ, ਤੇ ਸਫਾਈ ਕਰਨ ਲਈ ਟਾਂਕਾ ਲਗਾਏਗਾ, ਕੁਝ ਮਿਸ ਹੈਪਨ ਹੋ ਜਾਂਦੀ, ਉਹ ਜ਼ਿੰਮੇਵਾਰੀ ਕੌਣ ਲਏਗਾ? ਕੁਝ ਬੈਠਾ ਉਹ ਉਹ ਫਿਰ ਕਾਰਡ ਗੱਲ ਚਲੋ ਮੰਨ ਲਈ ਆਪਾਂ ਨਹੀਂ ਚਲਾਵਾਂਗੇ ਇਸ ਮੀਡੀਆ, ਵੈਸੇ ਗੱਲ ਕਰ ਰਹੇ ਹਾਂ ਵੀ ਇਹ ਸਿਵਲ ਸਰਜਨ ਸਾਹਿਬ ਜ਼ਿੰਮੇਵਾਰ ਹੋਣਗੇ ਜਾਂ ਮੈਡਮ ਜਾਂ ਡਾਕਟਰ ਸਾਹਿਬ ਹੋਣਗੇ?
ਜੇ ਜੇ ਤੁਹਾਡੇ ਕੁਛ ਨਹੀਂ ਹੈ ਜੀ। ਜੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਸਫਾਈ ਕਰਮਚਾਰੀ ਟਾਂਕੇ ਲਗਾ ਰਿਹਾ, ਤਾਂ ਤੁਸੀਂ ਬਸ ਮੇਰਾ ਨੰਬਰ ਨੋਟ ਕਰ ਲਓ, ਮੈਨੂੰ ਭੇਜ ਦਿਆ ਜੀ।
ਠੀਕ ਹੈ ਜੀ।
ਮੈਂ ਤੋਂ ਜ਼ਿਆਦਾ ਕੀ ਆਖਾਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।